ਮਿਆਉ ਤੇ ਹੈ ਦੇਖ ਫਿਰ ਕੁੱਤੇ ਦਾ ਵੱਢਿਆ। ਉਰੇ ਟਾਈਮ ਸਵੇਰ ਦੇ ਸੱਤ ਵਜੇ ਦਾ ਹੋ ਗਿਆ ਤੇ ਇਹਨੇ ਤੜਕੇ ਵਾਹਵਾ ਰੌਲਾ ਪਾ ਰੱਖਿਆ ਸੀ ਸਿਰਹਾਣੇ ਆ ਕੇ, ਮਿਆਉ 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 ਮਿਆਉ। ਤੇ ਇੱਕ ਬ੍ਰੈਡ ਦਾ ਪੀਸ ਬਚਿਆ ਸੀ, ਮੈਂ ਕਿਹਾ ਚੱਲ ਕੋਈ ਨਾ, ਇਹਦੇ ਕਰਮਾਂ ਦਾ ਹੋਇਆ ਤਾਂ ਇਹ ਖਾ ਲੂ। ਤੇ ਫਿਲਹਾਲ ਇਹਨੂੰ ਮਿਆਉ ਨੂੰ ਖੱਬਲ ਖਾਨ ਤੋਂ ਵਿਹਲ ਨਹੀਂ। ਲੈ ਖੰਡ ਆ ਖਾ ਲਾ, ਓਏ ਆ ਖਾ ਲਾ, ਲੈ ਆ ਲੈ ਲੈ ਆ ਲੈ, ਓਏ ਓਏ ਯਾਰ ਖਾ ਲਾ, ਮੈਂ ਖਾ ਜੂ ਨਹੀਂ। ਆ ਜਾ ਓ ਬਿੱਲੀ, ਬਿੱਲੋ ਰਾਣੀ ਆ ਜਾ। ਚੱਲ ਮੈਂ ਚੱਲਿਆ, ਮੈਂ ਚੱਲਿਆ। ਲੈ ਹੁਣ ਤੂੰ ਇੱਧਰ ਆ ਗਈ ਖੜੀ ਜੀ, ਪੂਛ ਵਾਲਾ ਕਰਦਾ ਦੇਖ ਕੀ ਆ, ਤੜਕੇ ਦੀ ਮਿਓ ਮਿਓ ਲਾਈ ਆ। ਹਾਂ ਕੀ ਚਾਹੀਦਾ ਹੋਰ? ਹੁਣ ਤੈਨੂੰ ਮੈਂ ਤੜਕੇ ਕਿੱਥੋਂ ਮੁਰਗਾ ਲਿਆ ਕੇ ਦੇ ਦਾਂ? ਪੂਰੇ ਅਸਾਮ ਦੇ ਵਿੱਚ ਨਾ ਤੁਹਾਨੂੰ ਜਗ੍ਹਾ ਜਗ੍ਹਾ ਤੇ ਲੱਗੀਆਂ ਹੋਈਆਂ ਇੱਕ ਸਿੰਗਰ ਦੀਆਂ ਤਸਵੀਰਾਂ, ਜਿਹਦਾ ਨਾਮ ਸੀ ਭਾਈ ਜ਼ੁਬਿਨ। ਜ਼ੁਬਿਨ ਦਾ ਇਦਾਂ ਲਿਖਿਆ ਹੋਇਆ ਨਾਂ ਤੇ ਉਹਦੀਆਂ ਲੱਗੀਆਂ ਤਸਵੀਰਾਂ ਪੂਰੇ ਅਸਾਮ ਦੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਤੇ ਮਿਲ ਜਾਣਗੀਆਂ। ਇੱਧਰਲੇ ਪਾਸੇ ਲਿਖਿਆ ਹੋਇਆ ਇਹਨਾਂ ਨੇ ਤੇ ਆ ਵੀ ਇੱਧਰਲੇ ਪਾਸੇ ਲਿਖਿਆ ਹੋਇਆ ਜ਼ੁਬਿਨ। ਤੇ ਜ਼ੁਬਿਨ ਇੱਥੇ ਇੱਕ ਸਿੰਗਰ ਸੀ ਜਿਹਦੀ ਡੈਥ ਹੋ ਗਈ ਸੀਗੀ ਸਮੁੰਦਰ ਦੇ ਵਿੱਚ, ਸਿੰਗਾਪੁਰ ਵਾਲੇ ਪਾਸੇ ਗਿਆ ਹੋਇਆ ਸੀ ਤੇ ਕਹਿੰਦੇ ਸਮੁੰਦਰ ਦੇ ਵਿੱਚ ਨਹਾਉਣ ਗਿਆ ਤੇ ਇਦੋਂ ਮੁੜ ਕੇ ਮੁੜਿਆ ਨਹੀਂ, ਉਧਰਲੇ ਪਾਸੇ ਡੈਥ ਹੋ ਗਈ। ਸੋ ਉਹਦੇ ਕਰਕੇ ਅਸਾਮ ਦੇ ਵਿੱਚ ਪ੍ਰੋਟੈਸਟ ਵੀ ਰਿਹਾ ਤੇ ਬੰਦ ਵੀ ਰਿਹਾ ਅਸਾਮ ਚਾਰ ਪੰਜ ਦਿਨ, ਤੇ ਪੂਰਾ ਅਸਾਮ ਹੀ ਬੰਦ ਸੀਗਾ ਉਹਨਾਂ ਦਿਨਾਂ ਦੇ ਵਿੱਚ। ਤੇ ਜਿਹੜੇ ਇੱਥੋਂ ਦੇ ਕਹਿ ਲਓ ਵੀ ਜਿਵੇਂ ਜੈਂਜੀ ਗੈਂਗ ਸੀ ਆਪਾਂ ਨੇਪਾਲ ਦੇ ਵਿੱਚ ਦੇਖੀ, ਤੇ ਇੱਥੋਂ ਦੇ ਜਿਹੜੇ ਉਹਦੇ ਚਾਹੁਣ ਵਾਲੇ ਸੀ ਉਹਨਾਂ ਨੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਬਾਈ ਵੀ ਛੇ ਅਕਤੂਬਰ ਤੱਕ ਜੇ ਤਾਂ ਜਿਹੜੇ ਉਹਦੇ ਕਾਤਲ ਨੇ ਤੁਸੀਂ ਉਹ ਫੜ ਲਏ ਤਾਂ ਠੀਕ ਆ, ਨਹੀਂ ਫਿਰ ਅਸਾਮ ਦੇ ਵਿੱਚ ਅਸੀਂ ਨੇਪਾਲ ਵਾਲਾ ਹਾਲ ਕਰਾਂਗੇ। ਪਰ ਵੱਡੀ ਗੱਲ ਇਹ ਆ ਵੀ ਸਰਕਾਰਾਂ ਨੂੰ ਪਤਾ ਲੱਗ ਗਿਆ ਭਾਈ ਵੀ ਜੈਂਜੀ ਗੈਂਗ ਅੱਜ ਕੱਲ੍ਹ ਬਹੁਤ ਐਕਟਿਵ ਆ ਤੇ ਇਹਨਾਂ ਨੇ ਕਈ ਮੁਲਕਾਂ ਦੇ ਤਖਤੇ ਪਲਟ ਕਰਤੇ। ਸੋ ਉਹਦੇ ਕਰਕੇ ਟਾਈਮ ਦੇ ਨਾਲ ਹੀ ਜਿਹੜੇ ਵੀ ਸਾਰੇ ਉਹਦੇ ਮੈਨੇਜਰ ਵਗੈਰਾ ਸੀ ਹਨਾ, ਜਿਹੜੇ ਕਤਲ ਦੇ ਵਿੱਚ ਕਿਹਾ ਜਾਂਦਾ ਇਨਵੋਲਵ ਸੀ, ਉਹ ਸਾਰੇ ਫੜ ਲਏ। ਤੇ ਹੁਣ ਫਿਲਹਾਲ ਅਸਾਮ ਦੇ ਵਿੱਚ ਸ਼ਾਂਤੀ ਆ, ਪਰ ਜਗ੍ਹਾ ਜਗ੍ਹਾ ਤੇ ਬਾਈ ਜ਼ੁਬਿਨ ਦੀਆਂ ਜਿਹੜੀਆਂ ਤਸਵੀਰਾਂ ਲਾਈਆਂ ਗਈਆਂ, ਜਿਵੇਂ ਆਪਾਂ ਹਨਾ ਮੂਸੇਵਾਲੇ ਨੂੰ ਕਹਿ ਦਿੰਦੇ ਹਾਂ, ਮੂਸੇਵਾਲੇ ਦੇ ਆਪਣੇ ਪੰਜਾਬ ਦੇ ਵਿੱਚ ਸੀਗੀ ਬਹੁਤ ਵੱਡੀ ਗੈਦਰਿੰਗ ਹੋਈ ਸੀ ਸੰਸਕਾਰ ਤੇ, ਤੇ ਜ਼ੁਬਿਨ ਦੀ ਵੀ ਉਵੇਂ ਕਹਿੰਦੇ ਆ ਇਹ ਇੰਟਰਨੈਸ਼ਨਲ ਲੈਵਲ ਤੇ ਕਹਿੰਦੇ ਵੀ ਖੌਰੇ ਚੌਥੀ ਸਭ ਤੋਂ ਵੱਡੀ ਗੈਦਰਿੰਗ ਹੋਈ ਹੈ ਜੇ ਕਿਸੇ ਵੀ ਆਰਟਿਸਟ ਦੇ ਜਿਹੜੇ ਉਹ ਫਿਊਨਰਲ ਤੇ ਕਹਿ ਦਿੰਦੇ ਅੰਗਰੇਜ਼ੀ 'ਚ, ਤੇ ਫਿਊਨਰਲ ਤੇ ਹੋਈ ਹੈ ਜਿਹੜੀ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਫਰਾਂ ਨਾਲ ਜੁੜੇ ਹੋਏ ਸਾਰੇ ਸੱਜਣਾ ਮਿੱਤਰਾਂ ਦਾ ਨਵੇਂ ਵਲੌਗ ਦੇ ਵਿੱਚ ਸਵਾਗਤ ਕੀਤਾ ਜਾਂਦਾ ਹੈ ਜੀ। ਇਸ ਵਕਤ ਆਪਾਂ ਅਸਾਮ ਦੇ ਸਭ ਤੋਂ ਵੱਡੇ ਸ਼ਹਿਰ ਗੁਹਾਟੀ ਦੇ ਵਿੱਚ ਖੜੇ ਹਾਂ। ਕੱਲ੍ਹ ਗੁਹਾਟੀ ਪਹੁੰਚ ਗਏ ਸੀ ਤੇ ਮੇਨ ਸਿਟੀ ਆ ਜਾਂਦੀ ਹੈ ਕਿਉਂਕਿ ਜਿਹੜੀ ਕੈਪੀਟਲ ਆ ਉਹ ਵੀ ਇਹਦੇ ਵਿੱਚ ਹੀ ਆ ਗਈ ਦਿਸਪੁਰ ਇੱਥੋਂ ਦੀ, ਤੇ ਗੁਹਾਟੀ ਸਭ ਤੋਂ ਵੱਡਾ ਸ਼ਹਿਰ ਆ ਜਿਹੜਾ ਉਹ ਅਸਾਮ ਦਾ। ਸੋ ਇੱਥੇ ਆਪਾਂ ਕੱਲ੍ਹ ਪਹੁੰਚ ਗਏ ਸੀ ਤੇ ਅੱਜ ਚੱਲ ਕੇ ਆਪਾਂ ਗੁਹਾਟੀ ਘੁੰਮਾਂਗੇ। ਸਭ ਤੋਂ ਪਹਿਲਾਂ ਇੱਥੇ ਜਿਹੜੀ ਸਭ ਤੋਂ ਮਸ਼ਹੂਰ ਜਗ੍ਹਾ ਕਾਮਾਖਿਆ ਦੇਵੀ ਮੰਦਿਰ, ਉੱਥੇ ਚੱਲਾਂਗੇ ਤੇ ਸਾਰੇ ਮੰਦਿਰ ਦਾ ਦਰਸ਼ਨ ਮੇਲਾ ਕਰਾਉਂਦੇ ਹੋਏ ਨਾਲ ਤੁਹਾਨੂੰ ਜਿਹੜਾ ਗੁਹਾਟੀ ਦਾ ਰੰਗ ਢੰਗ ਆ ਉਹ ਸਾਰਾ ਦਿਖਾਉਂਦੇ ਲੈ ਕੇ ਚੱਲਾਂਗੇ ਬਾਈ।
ਤੇ ਅਸਾਮ ਦੇ ਬਾਰੇ ਜੇ ਆਪਾਂ ਗੱਲ ਕਰੀਏ ਹਨਾ, ਅਸਾਮ ਦੇ ਵਿੱਚ ਸਭ ਤੋਂ ਜਿਹੜੀ ਵੱਧ ਪੋਪੂਲੇਸ਼ਨ ਹੈ, ਕਿਉਂਕਿ ਆਪਾਂ ਨੂੰ ਜਿਵੇਂ ਪਤਾ ਵੀ ਸਭ ਤੋਂ ਵੱਧ ਲੋਕ ਹਿੰਦੂ ਧਰਮ ਨੂੰ ਮੰਨਣ ਵਾਲੇ ਰਹਿੰਦੇ ਆ ਤੇ ਇਹ ਤੋਂ ਬਾਅਦ ਮੁਸਲਮਾਨ ਧਰਮ ਨੂੰ ਮੰਨਣ ਵਾਲੇ ਤੇ ਬਾਕੀ ਫਿਰ ਅਦਰ ਆ ਜਾਂਦੇ। ਤੇ ਅਸਾਮ ਦੇ ਵਿੱਚ ਜਿਹੜੀ ਕੁੱਲ ਗਿਣਤੀ ਲਗਭਗ ਵੀਹ ਹਜ਼ਾਰ ਤੋਂ ਬਸ ਇੱਕੀ ਹਜ਼ਾਰ ਦੇ ਵਿੱਚ ਵਿੱਚ ਆ ਗਈ, ਉਹ ਸਿੱਖਾਂ ਦੀ ਆਬਾਦੀ ਵੱਸਦੀ ਹੈ, ਜਾਂ ਫਿਰ ਆਪਾਂ ਪੰਜਾਬੀਆਂ ਦੀ ਕਹਿ ਲਈਏ ਵੀਹ ਕੁ ਹਜ਼ਾਰ ਦੇ ਨੇੜੇ ਤੇੜੇ ਦੀ ਆਬਾਦੀ ਜਿਹੜੀ ਉਹ ਸਿੱਖ ਪੋਪੂਲੇਸ਼ਨ ਹੈ ਇੱਥੇ। ਸਵੇਰ ਸਵੇਰ ਦਾ ਟਾਈਮ ਹੈ, ਦਿਨ ਵੱਡਾ ਚੜ੍ਹ ਲਿਆ ਵਧੀਆ, ਕਿਉਂਕਿ ਵਧੀਆ ਨੀਂਦ ਪੂਰੀ ਕੀਤੀ ਆ ਤੇ ਪਿਛਲੇ ਦੋ ਦਿਨਾਂ ਦੀ ਨੀਂਦ ਅੱਖਾਂ ਦੇ ਵਿੱਚ ਰੜਕਦੀ ਸੀ। ਖੈਰ ਨੀਂਦ ਓਨੀ ਵਧੀਆ ਨਹੀਂ ਪੂਰੀ ਹੋਈ ਕਿਉਂਕਿ ਇੱਥੇ ਵੀ ਖਟਮਲ ਖਾਈ ਗਿਆ ਰਾਤ। ਤੇ ਇਧਰਲੇ ਪਾਸੇ ਇਹ ਸਾਰਾ ਆਪਣਾ ਡੋਮ ਬਣਿਆ ਹੋਇਆ, ਮੋਟਰਸਾਈਕਲ ਇੱਥੇ ਛਾਵੇਂ ਖੜਾਇਆ ਹੋਇਆ ਸੀ। ਹੁਣ ਇਹਦੀਆਂ ਤਣੀਆਂ ਜਿਹੀਆਂ ਰਹਿੰਦੀਆਂ ਲਾਉਣ ਵਾਲੀਆਂ, ਇਹ ਤਣੀਆਂ ਜਿਹੀਆਂ ਲਾਹੀਏ, ਬੂਟ ਪਾਈਏ ਤੇ ਫੇਰ ਆਪਾਂ ਚੱਲੀਏ ਸ਼ਹਿਰ ਗੁਹਾਟੀ ਨੂੰ ਘੁੰਮਣ ਦੇ ਲਈ। ਤੇ ਗੁਹਾਟੀ ਇੱਥੇ ਗਰਮੀ ਬਹੁਤ ਜ਼ਿਆਦਾ ਆ, ਆ ਟੈਂਪਰੇਚਰ ਐ ਨਹੀਂ ਹੈਗਾ ਵੀ ਆਪਣੇ ਵਾਲੇ ਆਪਣੇ ਵਾਲੇ ਪਾਸੇ ਨਾਲੋਂ ਘੱਟ ਹੋਊ, ਇੱਥੇ ਪੂਰਾ ਚਿੱਬ ਕੱਢਵਾਂ ਮਾਹੌਲ ਆ ਗਰਮੀ ਦਾ। ਤੇ ਤੜਕੇ ਸਾਢੇ ਪੰਜ ਵਜੇ ਤੋਂ ਲੈ ਕੇ ਤਪਾੜ ਪੈਣ ਲੱਗ ਜਾਂਦਾ, ਆਥਣੇ ਚਾਰ ਵਜੇ ਤੱਕ ਵਧੀਆ ਤਪਾੜ ਰਹਿੰਦਾ ਪੂਰਾ। ਚਾਰ ਕੁ ਵਜੇ ਮਾੜੀ ਜਿਹੀ ਠੰਡ ਹੋਣ ਲੱਗਦੀ ਆ ਤੇ ਸਾਢੇ ਪੰਜ ਵਜੇ ਨੂੰ ਹਨੇਰਾ ਹੋ ਜਾਂਦਾ। ਤੇ ਐਂ ਜੇ ਬਸ ਗੱਲਬਾਤ ਹੈ, ਇੱਥੇ ਗਰਮੀ ਬਹੁਤ ਜ਼ਿਆਦਾ ਆ ਕਿਉਂਕਿ ਅਸਾਮ ਹੈ ਜਿਹੜਾ ਜਿਹੜਾ ਅਸਾਮ ਆ ਉਹ ਦੋ ਭਾਗਾਂ ਦੇ ਵਿੱਚ ਆ। ਜਦੋਂ ਹੁਣ ਆਪਾਂ ਅਗਲੇ ਪਾਸੇ ਨੂੰ ਜਾਵਾਂਗੇ, ਜਿਹੜਾ ਪਾਸਾ ਅਰੁਣਾਚਲ ਵਾਲੇ ਪਾਸੇ ਨੂੰ ਲੱਗ ਜਾਂਦਾ ਉਹ ਥੋੜ੍ਹਾ ਜਿਹਾ ਠੰਡਾ, ਤੇ ਜਿਹੜਾ ਇਹ ਗੁਹਾਟੀ ਵਾਲਾ ਇਹ ਤਾਂ ਚੰਗਿਆੜੇ ਕੱਢਦਾ ਪੂਰਾ। ਸੋ ਹੁਣ ਵੀ ਇੱਥੇ ਪੂਰੀ ਗਰਮੀ ਆ, ਮੁੜਕੋ ਮੁੜਕੀ ਹੋ ਰੱਖਿਆ ਕੰਮ। ਤੇ ਇਧਰਲੇ ਪਾਸੇ ਸਾਰੀ ਇਹ ਡੋਰਮੈਟਰੀ ਬਣੀ ਹੋਈ ਹੈ ਜਿੱਥੇ ਆਪਾਂ ਰੁਕੇ ਹੋਏ ਹਾਂ, ਹੋਸਟਲ ਕਹਿ ਦਿੰਦੇ ਹਾਂ, ਖੈਰ ਮੈਂ ਡੋਰਮੈਟਰੀ ਕਹਿ ਦਿੰਦਾ ਹੁਣ। ਤੇ ਜਿਹੜਾ ਵੀ ਕੋਈ ਸੱਜਣ ਆਇਆ ਹੋਇਆ ਆਪਦੀ ਆਪਦੀ ਕਲਾ ਉਹ ਸਾਰੀ ਕੰਧਾਂ ਤੇ ਦਿਖਾ ਕੇ ਗਿਆ ਹੋਇਆ। ਜਿਵੇਂ ਇਧਰਲੇ ਪਾਸੇ ਆ ਕਿਸੇ ਨੇ ਬਣਾਤੀ ਡਰਾਇੰਗ ਤੇ ਆਹ ਲਿਖ ਗਿਆ ਕੋਈ ਇੱਧਰ, ਤੇ ਇੱਧਰ ਬਾਂਦਰ ਬਾਈ ਦੇ ਕੰਨਾਂ ਤੇ ਕਿਸੇ ਨੇ ਹੈੱਡਫੋਨ ਲਵਾਤੇ, ਤੇ ਆਹ ਕੋਈ ਕਹਿੰਦਾ ਭਾਈ ਇਲੂਮੀਨਾਟੀਆਂ ਦਾ ਰਾਜ ਚੱਲਦਾ ਇੱਥੇ। ਤੇ ਕੁਛ ਐਂ ਅਸਾਮ ਦੀਆਂ ਜਿਹੜੀਆਂ ਲੋਕਲ ਤਸਵੀਰਾਂ ਨੇ ਕੁਛ ਕੁ ਉਹ ਐਂ ਬਣੀਆਂ ਹੋਈਆਂ ਨੇ। ਉਹ ਢੋਲਕੀ ਵਜਾ ਰਿਹਾ, ਬੀਬੀ ਨੱਚ ਰਹੀ ਆ, ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਉਹ ਉੱਧਰ ਉਹ ਚਿੜੀ ਬੈਠੀ ਆ ਚਾਹ ਵਾਲੇ ਕੱਪ ਦੀ ਕੰਢੀ ਤੇ, ਹੱਥ ਦੇ ਵਿੱਚ ਉਹ ਜਿਹੜਾ ਮਿਲਦਾ ਹੁੰਦਾ ਪਾਊਚ ਆ ਚਾਹ ਵਾਲਾ ਜਾਂ ਗ੍ਰੀਨ ਟੀ ਵਾਲਾ ਪੈਕਟ ਜਾ, ਉਹ ਵਿੱਚ ਡੋਬੀ ਜਾਂਦੀ ਆ। ਤੇ ਹੋਰ ਭਾਂਤ ਭਾਂਤ ਦੀਆਂ ਜਿਹੜੀਆਂ ਆਪਦੀਆਂ ਕਲਾਵਾਂ ਨੇ ਉਹ ਦਿਖਾਈਆਂ ਹੋਈਆਂ ਨੇ। ਤੇ ਬਾਕੀ ਆਹ ਇੱਥੇ ਇਹਨਾਂ ਨੇ ਵਧੀਆ ਲਾ ਕੇ ਰੱਖੇ ਹੋਏ ਸੀ, ਇਹ ਲੋਕਲ ਟ੍ਰੈਡੀਸ਼ਨਲ ਆ ਗਿਆ, ਸਾਰਾ ਬਾਂਸ ਤੋਂ ਬਣੀ ਹੋਈ ਚੀਜ਼ ਆ। ਤੇ ਜਿਵੇਂ ਕੋਈ ਹੱਸ ਰਿਹਾ ਹੁੰਦਾ ਉੱਚੀ ਉੱਚੀ ਮੂੰਹ ਅੱਡ ਕੇ ਹਨਾ, ਤੇ ਉਵੇਂ ਜਿੱਦਾਂ ਕੱਟ ਕੱਟ ਕੇ ਰੱਖਿਆ ਹੋਇਆ। ਇੱਕ ਇਹ ਲੱਗਿਆ ਹੋਇਆ, ਇੱਕ ਉਹ ਲਾਈ ਬੈਠਾ ਬਾਈ, ਇੱਕ ਉਹ ਤਾਹਾਂ ਲਾਈ ਬੈਠਾ। ਐਂ ਖਾਸੀਆਂ ਚੀਜ਼ਾਂ ਲਾ ਕੇ ਰੱਖੀਆਂ ਹੋਈਆਂ ਇੱਥੇ ਇਹਨਾਂ ਨੇ ਵਧੀਆ। ਠੀਕ ਹੈ ਭਾਈ। ਭਾਈ ਹੁਣ ਹੋਈ ਆ ਤਿਆਰੀ ਆਪਣੀ ਨਿਕਲਣ ਦੀ। ਪਹਿਲਾਂ ਇੱਥੇ ਪਾਣੀ ਵੀ ਹੈ ਨਹੀਂ ਸੀ ਤੇ ਐਂ ਮੈਂ ਤਾਂ ਪਹਿਲਾਂ ਪੱਗ ਬੰਨ੍ਹ ਲਈ ਸੀ, ਤਿਆਰ ਹੋ ਗਏ ਸੀ, ਫੇਰ ਉਦੋਂ ਨੂੰ ਪਾਣੀ ਆ ਗਿਆ। ਹੁਣ ਇਸ਼ਨਾਨ ਪਾਣੀ ਕਰਕੇ ਹੁਣ ਤਿਆਰ ਹੋਏ ਆਪਾਂ। ਤੇ ਰਾਤ ਖਟਮਲਾਂ ਨੇ ਸਾਰਿਆਂ ਨੂੰ ਇਹੋ ਜਿਹਾ ਖਾਧਾ ਵੀ ਆਹ ਪਿਆ ਗੱਦੇ ਧੁੱਪੇ ਖਿਲਾਰੇ, ਧੁੱਪੇ ਸਿੱਟੇ ਪਿਆ, ਬਹੁਤ ਜ਼ਿਆਦਾ ਖਟਮਲ ਸੀ, ਪੂਰਾ ਪਿੰਡਾ ਠਾਤਾ ਧੱਫੜ ਕਰਨ ਵਾਲੇ ਕਰਤੇ। ਤੇ ਚਲੋ ਮਾੜਾ ਜਿਹਾ ਮੈਨੂੰ ਕੋਲਡ ਸਟਾਰਟ ਦੇ ਲਾਂ ਤੇ ਸਾਫ਼ ਸੂਫ ਕਰ ਲਾਂ, ਚੱਲੀਏ ਫਿਰ ਆਪਾਂ।
ਜਿਹੜਾ ਤੇਲ ਆਪਾਂ ਭੂਟਾਨ ਤੋਂ ਪਵਾਇਆ ਸੀ ਨਾ, ਟੈਂਕ ਭਰਵਾਇਆ ਸੀ ਨਾ ਭੂਟਾਨ ਤੋਂ, ਉਹਦੇ 'ਚ ਹਜੇ ਤੱਕ ਆਪਣਾ ਮੋਟਰਸਾਈਕਲ ਤਿੰਨ ਸੌ ਬਵੰਜਾ ਕਿਲੋਮੀਟਰ ਚੱਲ ਗਿਆ, ਤਿੰਨ ਸੌ ਬਵੰਜਾ ਪੁਆਇੰਟ ਛੇ। ਤੇ ਆਹ ਡੰਡਾ ਹਜੇ ਹਿੱਲਿਆ ਨਹੀਂ ਇਹਦਾ, ਇੱਕ ਡੰਡਾ ਰਹਿੰਦਾ ਰਿਜ਼ਰਵ ਵਾਲਾ, ਆਪਾਂ ਕਦੇ ਗਿਣਿਆ ਨਹੀਂ ਹੁੰਦਾ ਹਨਾ, ਤੇ ਆਹ ਡੰਡਾ ਰਹਿੰਦਾ। ਹੁਣ ਜੇ ਇਹਦੇ 'ਚ ਮੰਨ ਲਓ ਦਾ ਵੀਹ ਕਿਲੋਮੀਟਰ ਵੀ ਹੋਰ ਚੱਲ ਗਿਆ ਇਹ ਮੋਟਰਸਾਈਕਲ, ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਸੈਂਤੀ ਦੀ ਐਵਰੇਜ ਕੱਢੀ ਹੈਗੀ ਇਹਨੇ ਭੂਟਾਨ ਵਾਲੇ ਤੇਲ ਦੇ ਨਾਲ। ਹੁਣ ਫਿਲਹਾਲ ਹਜੇ ਡੰਡਾ ਖੜਾ, ਪੈਂਤੀ ਦੀ ਐਵਰੇਜ ਬਣਦੀ ਹੈ, ਕਿਉਂਕਿ ਇੱਥੇ ਤੱਕ ਜਿਹੜਾ ਉਹ ਟੋਟਲ ਦਸ ਲੀਟਰ ਹੁੰਦਾ। ਪਰ ਐਡੇ ਕਰਮ ਕਿਤੇ, ਪੈਂਤੀ ਦੀ ਐਵਰੇਜ ਹੈ ਜੀ। ਟ੍ਰਿਪ ਐਫ ਲੱਗ ਗਿਆ, ਯਾਨੀ ਕਿ ਜਦੋਂ ਇਹਨੂੰ ਤੋਰਾਂਗੇ ਪੰਜ ਸੱਤ ਕਿਲੋਮੀਟਰ ਚੱਲੂ ਤੇ ਮੁੱਕ ਜੂ। ਪੈਂਤੀ ਦੀ ਐਵਰੇਜ ਕੱਢੀ ਆ ਭੂਟਾਨ ਵਾਲੇ ਨਾਲ, ਬਾਹਠ ਰੁਪਏ ਲੀਟਰ ਤੇਲ ਪਵਾਇਆ ਸੀ ਆਪਾਂ ਉੱਥੋਂ ਨਾਲੇ। ਸਹੀ ਹੈ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਚਲੋ ਜੀ ਨਿਕਲੀਏ ਆਪਾਂ ਹੁਣ ਗੁਹਾਟੀ ਸ਼ਹਿਰ ਦੇ ਵਿੱਚ। ਗੁਹਾਟੀ ਬਹੁਤ ਫੇਮਸ ਜਗ੍ਹਾ, ਪਿਛਲੇ ਦਿਨਾਂ ਦੇ ਵਿੱਚ ਆਪਾਂ ਕਈ ਦਿਨਾਂ ਦਾ ਜ਼ਿਕਰ ਕਰਦੇ ਆ ਰਹੇ ਹਾਂ ਭਾਈ ਵੀ ਗੁਹਾਟੀ ਖਾਸੀ ਤਕੜਾ ਰੂਟ ਬਣਦਾ, ਕਿਉਂਕਿ ਇਹ ਪੰਜਾਬੀਆਂ ਦਾ ਇੱਕ ਵੱਡਾ ਗੜ੍ਹ ਆ। ਖੈਰ ਉਹ ਆ ਦਿਖਾਵਾਂਗੇ, ਤੇ ਪਰ ਅੱਜ ਪਹਿਲਾਂ ਆਪਾਂ ਕਾਮਾਖਿਆ ਦੇਵੀ ਟੈਂਪਲ ਵਾਲੇ ਪਾਸੇ ਚੱਲਦੇ ਹਾਂ। ਬਹੁਤ ਮਸ਼ਹੂਰ ਥਾਂ ਗੁਹਾਟੀ ਦੀ, ਮੈਂ ਕਹਿੰਦਾ ਸਭ ਤੋਂ ਮਸ਼ਹੂਰ ਥਾਂ ਹੀ ਉਹ ਆ। ਤੇ ਉਹ ਤੋਂ ਬਾਅਦ ਬਸ ਵਗਦਾ ਇੱਥੇ ਬ੍ਰਹਮਪੁੱਤਰ ਦਰਿਆ ਹੈਗਾ। ਇੱਥੋਂ ਆਪਾਂ ਨੂੰ ਟੋਟਲ ਉਹਦਾ ਸਾਢੇ ਸੱਤ ਕਿਲੋਮੀਟਰ ਆ। ਮੈਪ ਲਾਇਆ ਸੀ ਪਹਿਲਾਂ, ਪਰ ਮੈਪ ਪਤਾ ਨਹੀਂ ਕਾਹ ਤੋਂ ਕਹਿੰਦਾ ਭਾਈ ਛੱਤੀ ਕਿਲੋਮੀਟਰ ਉੱਪਰ ਦੀ ਘੁੰਮ ਕੇ ਆਓ ਪੂਰੇ ਇੱਕ ਘੰਟੇ ਦੇ ਵਿੱਚ। ਤੇ ਆਹ ਜਿਹੜਾ ਪੁਲ ਆ, ਇਹਦਾ ਕੰਮ ਬਹੁਤ ਟਾਈਮ ਤੋਂ ਚੱਲੀ ਜਾ ਰਿਹਾ। ਤੇ ਜਿਹੜੇ ਪਾਸੇ ਆਪਾਂ ਰੁਕੇ ਹੋਏ ਆ, ਮੈਨੂੰ ਖੈਰ ਇਹ ਨਾਂ ਦਾ ਨਹੀਂ ਪਤਾ ਹੁਣ ਏਰੀਆ ਕਿਹੜਾ ਕਿਹੜਾ ਨਾ। ਇੱਥੇ ਕੋਲੇ ਜੇ ਅਨੁਰਾਧਾ ਸਿਨੇਮਾ ਹੈ, ਹਾਂ ਜਿਹੜੀ ਸਾਹਮਣੇ ਵਾਲੀ ਗਲੀ ਜੀ ਆ, ਇਹਦੇ 'ਚ ਅਨੁਰਾਧਾ ਸਿਨੇਮਾ ਬਣਿਆ ਹੋਇਆ, ਤੇ ਉੱਥੇ ਜੇ ਆਪਾਂ ਰੁਕੇ ਹੋਏ ਆ। ਹੁਣ ਪਤਾ ਨਹੀਂ ਇਹ ਜਿਹੜੇ ਇੱਥੇ ਰਹਿੰਦੇ ਹੋਣਗੇ ਉਹਨਾਂ ਨੂੰ ਪਤਾ ਇਹ ਏਰੀਆ ਕਿਹੜਾ ਕਿਹੜਾ ਨਾ, ਤੇ ਆਪਣੇ ਵੱਸੋਂ ਬਾਹਰ ਗੱਲ ਆ ਵੀ ਏਰੀਏ ਦੀ। ਚਲੋ ਭਾਈ ਓਏ ਟ੍ਰੈਫਿਕ, ਇੱਥੇ ਟ੍ਰੈਫਿਕ ਬਹੁਤ ਆ ਪਿਛਲੇ ਦਿਨਾਂ ਦੇ ਵਿੱਚੋਂ, ਇੱਕ ਤਾਂ ਕਿਉਂਕਿ ਦੁਰਗਾ ਪੂਜਾ ਦੇ ਕਰਕੇ, ਤੇ ਦੂਜਾ ਕਾਰਨ ਆ ਜਿਹੜਾ ਤਾਹਾਂ ਦਾ ਪੁਲ ਆ, ਦੁਰਗਾ ਪੂਜਾ ਕਰਕੇ ਫਿਰ ਬਹੁਤ ਜ਼ਿਆਦਾ ਜਿਹੜੇ ਰੋਡ ਆ ਉਹ ਵਨ ਵੇ ਕਰ ਰੱਖਿਆ। ਕੱਲ ਕੋਸ਼ਿਸ਼ ਸੀ ਮੇਰੀ ਵੀ ਦੇਖੀ ਆਪਾਂ ਦੁਰਗਾ ਪੂਜਾ, ਪਰ ਕੱਲ ਦੇਖਣ ਦੇ ਵਿੱਚ ਨਹੀਂ ਮਿਲੀ। ਦੁਰਗਾ ਪੂਜਾ ਦਿਖਾ ਕੇ ਲੈ ਕੇ ਚੱਲਾਂਗੇ, ਕਿਉਂਕਿ ਅੱਜ ਮੈਂ ਬਾਈ ਹੋਰਾਂ ਨੂੰ ਉਹਨਾਂ ਨਾਲ ਗੱਲ ਕਰਕੇ ਆਇਆ ਸੀ, ਮੈਂ ਕਿਹਾ ਯਾਰ ਕਿਤੇ ਆਪਾਂ ਚੱਲਾਂਗੇ, ਕਿਉਂਕਿ ਦੋ ਤਿੰਨ ਜਾਣੇ ਹੁਣ ਦੁਰਗਾ ਪੂਜਾ ਦੇ ਵਿੱਚ ਇਕੱਠੇ ਜਾਵਾਂਗੇ ਤਾਂ ਸਵਾਦ ਜਾਊ।
ਮੈਪ ਕਮਲਾ ਜਿਹਾ ਪਹਿਲਾਂ ਉਹੀ ਰਾਹ ਬੰਦ ਦਿਖਾਈ ਜਾਂਦਾ ਸੀ। ਹਾਂ, ਰਾਹ ਇਹ ਅਸਲ ਦੇ ਵਿੱਚ ਵਨ ਵੇ ਸੀ, ਕਿਉਂਕਿ ਕੱਲ੍ਹ ਆਪਾਂ ਇਸੇ ਰਾਹ ਥਾਈਂ ਤਾਂ ਹੋ ਕੇ ਗਏ ਸੀ ਤੇ ਅੱਜ ਇਹਨੂੰ ਪਤਾ ਨਹੀਂ ਕੀ ਹੋਇਆ ਸੀ, ਭਾਈ ਸਾਹਿਬ ਕਹਿੰਦੇ ਰਾਹ ਹੀ ਬੰਦ ਪਿਆ ਵੀ ਦੂਰ ਦੀ ਆਓ ਘੁੰਮ ਕੇ। ਹੁਣ ਚਲੋ ਫਿਰ ਆਪਾਂ ਆਪਦੇ ਹਿਸਾਬ ਦੇ ਨਾਲ ਆ ਗਏ ਇੱਧਰਲੇ ਪਾਸੇ ਤੇ ਹੁਣ ਮੰਨ ਗਿਆ, ਕਹਿੰਦਾ ਹਾਂ ਬਾਈ ਤੇ ਠੀਕ ਹੋ ਤੁਸੀਂ, ਮੈਂ ਗਲਤ ਸੀਗਾ। ਤੇ ਇੱਥੇ ਇਹ ਫਲਾਈਓਵਰ ਉਤਰ ਕੇ ਇੱਧਰਲੇ ਪਾਸੇ ਆਪਾਂ ਸੱਜੇ ਵਾਲੇ ਪਾਸੇ ਨੂੰ ਹੋ ਜਾਂਗੇ ਤੇ ਇਹ ਮੇਨ ਹਾਈਵੇ ਆਜੂ ਤੇ ਸਿੱਧਾ ਜਿਹੜਾ ਅੱਗੇ ਕਾਮਾਖਿਆ ਦੇਵੀ ਟੈਂਪਲ ਵੱਲ ਨੂੰ ਜਾਊ ਜੀ। ਇਹ ਚੱਲ ਕੇ ਆਪਾਂ ਸਾਰਾ ਸ਼ਹਿਰ ਦੀ ਟ੍ਰੈਫਿਕ ਕ੍ਰਾਸ ਕਰਕੇ ਬਾਹਰੇ ਬਾਹਰ ਦਾ ਜਿਹੜਾ ਏਰੀਆ ਆ ਗਿਆ, ਮੇਨ ਹਾਈਵੇ ਆ। ਕੱਲ੍ਹ ਆਪਾਂ ਇਸੇ ਨੈਸ਼ਨਲ ਹਾਈਵੇ ਤੇ ਚੱਲ ਕੇ ਆਏ ਆ ਪਿਛਲੇ ਪਾਸਿਓਂ ਤੇ ਇਹੀ ਅੱਗੇ ਸ਼ਹਿਰ ਨੂੰ ਕਨੈਕਟ ਕਰਦਾ, ਕਿਉਂਕਿ ਜਿਹੜਾ ਇਹ ਮੰਦਿਰ ਬਣਿਆ ਹੋਇਆ ਮੰਦਿਰ ਸ਼ਹਿਰ ਦੇ ਬਿਲਕੁਲ ਬਾਹਰੋਂ ਬਾਹਰ ਆ। ਤੇ ਹੁਣ ਜਾ ਕੇ ਆਪਣਾ ਟ੍ਰਿਪ ਐਫ ਅਸਲ ਦੇ ਵਿੱਚ ਲੱਗਿਆ, ਮੋਟਰਸਾਈਕਲ ਚੱਲ ਗਿਆ ਜੀ ਤਿੰਨ ਸੌ ਸੱਠ ਕਿਲੋਮੀਟਰ, ਜਿਹੜਾ ਆਪਾਂ ਪੂਰਾ ਟੈਂਕ ਭਰਵਾਇਆ ਹੋਇਆ ਸੀ। ਛੱਤੀ ਦੀ ਐਵਰੇਜ ਦਿੱਤੀ ਆ, ਯਾਨੀ ਕਿ ਦਸ ਲੀਟਰ ਹੁੰਦਾ ਇਹਦਾ ਟੋਟਲ, ਬਾਰਾਂ ਲੀਟਰ ਦਾ ਟੈਂਕ ਆ, ਦੋ ਲੀਟਰ ਹੁਣ ਇਹ ਰੱਖ ਗਿਆ। ਤੇ ਇਧਰਲੇ ਪਾਸੇ ਦੀ ਬਣਿਆ ਹੋਇਆ ਮੇਨ ਗੇਟ, ਹਾਂਜੀ ਹਾਂ, ਆਹੀ ਗੇਟ ਬਣਿਆ ਹੋਇਆ ਮੰਦਰ ਦੀ ਐਂਟਰੀ ਦਾ। Welcome to Maa Kamakhya Devalaya, ਬਿਲਕੁਲ ਉੱਪਰ ਅਸਾਮੀ ਲੈਂਗੁਏਜ ਦੇ ਵਿੱਚ ਲਿਖਿਆ ਹੋਇਆ, ਕਿਉਂਕਿ ਅਸਾਮ ਹੈ ਤਾਂ ਅਸਾਮ ਵਾਲੇ ਫਿਰ ਅਸਾਮੀ ਬੋਲਣਗੇ। ਤੇ ਬਾਕੀ ਅਸਾਮ ਦੇ ਵਿੱਚ ਭਾਸ਼ਾਵਾਂ ਬਹੁਤ ਆ ਗਈਆਂ, ਜਿਹੜੇ ਟਰਾਈਬਾਂ ਵਾਲੇ ਆ ਟਰਾਈਬਾਂ ਵਾਲਿਆਂ ਦੀ ਬੋਲੀ ਆਪਣੀ ਆ, ਤੇ ਪਰ ਊਂ ਜਿਹੜੀ ਪੂਰੇ ਅਸਾਮ ਦੇ ਵਿੱਚ ਇੱਕ ਲਾ ਲਓ ਬੋਲੀ ਹਨਾ, ਜਿਵੇਂ ਪੰਜਾਬ ਦੇ ਵਿੱਚ ਆਪਣੀ ਪੰਜਾਬੀ ਆ ਗਈ, ਉਵੇਂ ਹੀ ਫਿਰ ਇੱਥੇ ਸਾਰੇ ਅਸਾਮੀ ਬੋਲਦੇ ਆ। ਖਾਸੀ ਟ੍ਰੈਫਿਕ ਨੂੰ ਲੰਘ ਕੇ ਆ ਕੇ ਪਹਿਲਾਂ ਮੰਦਿਰ ਦੇ ਵਿੱਚ ਪਹੁੰਚੇ ਤੇ ਫੇਰ ਇੱਥੇ ਟ੍ਰੈਫਿਕ ਲੱਭਦੇ ਲੱਭਦਿਆਂ ਨੂੰ ਬਹੁਤ ਟਾਈਮ ਹੋ ਗਿਆ। ਉਹ ਜਿੱਥੇ ਬਾਈ ਖੜਾ ਅਸਮਾਨੀ ਝੱਗਾ ਪਾਈ, ਉੱਥੇ ਮੋਟਰਸਾਈਕਲ ਨੂੰ ਲਾਤਾ ਤੇ ਇੱਥੇ ਇਹ ਸਾਰੇ ਜਾਣੇ ਪਾਰਕਿੰਗ ਲੱਭ ਰਹੇ ਆ। ਪਾਰਕਿੰਗ ਕਿਸੇ ਨੂੰ ਮਿਲ ਨਹੀਂ ਰਹੀ, ਤਾਂ ਕਰਕੇ ਫਿਰ ਹਾਰਨ ਤੇ ਹਾਰਨ ਤੇ ਗੱਡੀਆਂ ਦਾ ਸਾਰਾ ਜਾਮ ਲੱਗ ਰੱਖਿਆ। ਇਧਰਲੇ ਪਾਸੇ ਆ ਜੀ ਮੰਦਿਰ, ਕਿਉਂਕਿ ਹੁਣ ਜਿਵੇਂ ਆਪਾਂ ਨੂੰ ਪਤਾ ਇਹਨਾਂ ਦਿਨਾਂ ਦੇ ਵਿੱਚ ਭੀੜ ਖਾਸੀ ਰਹਿੰਦੀ ਆ ਤੇ ਤਾਂ ਕਰਕੇ ਜਾਮ ਉਹ ਦੂਰ ਦਰਾੜ ਤੱਕ ਲੱਗਿਆ ਪਿਆ ਬਾਈ, ਬਹੁਤ ਬੁਰਾ ਹਾਲ ਆ ਟ੍ਰੈਫਿਕ ਵਾਲਾ ਇਧਰਲੇ ਪਾਸੇ ਨੂੰ। ਤੇ ਮੋੜ ਚਲੋ ਆਪਾਂ ਨੂੰ ਸੁੱਖੀ ਸਾਂਦੀ ਮਿਲ ਗਈ ਮਸਾਂ ਜੇ ਪਾਰਕਿੰਗ, ਉੱਥੇ ਜੇ ਲਾਇਆ ਏ। ਤੇ ਹੁਣ ਆਪਾਂ ਚੱਲਦੇ ਹਾਂ ਮੰਦਿਰ ਵਾਲੇ ਪਾਸੇ ਨੂੰ। ਗਰਮੀ ਨੇ ਚਿੱਪ ਕੱਢੇ ਪਿਆ, ਸਾਰੇ ਬੰਦੇ ਮੁੜਕੋ ਮੁੜਕੀ ਤੇ ਪੱਖੀਆਂ ਝੱਲੀ ਜਾਂਦੇ ਆ। ਇਹ ਇਧਰਲੇ ਪਾਸੇ ਇਹ ਮੰਦਿਰ ਦਾ ਜਿਹੜਾ ਚਾਰੇ ਪਾਸੇ ਦਾ ਗਲਿਆਰਾ ਆ ਗਿਆ, ਜਿਵੇਂ ਮੰਦਿਰਾਂ ਦੇ ਬਾਹਰ ਦੁਕਾਨਾਂ ਬਣੀਆਂ ਹੁੰਦੀਆਂ ਨੇ ਵੀ ਜਿਹੜੀਆਂ ਚੀਜ਼ਾਂ ਮੰਦਿਰਾਂ ਦੇ ਵਿੱਚ ਚੜ੍ਹਦੀਆਂ ਨੇ ਉਹ ਸਾਰੀਆਂ ਵੇਚਦੇ ਆ। ਤੇ ਚੱਪਲਾਂ ਵਾਲਾ ਹੁੰਦਾ ਵੀ ਭਾਈ ਸਾਥੋਂ ਪ੍ਰਸ਼ਾਦ ਵਗੈਰਾ ਲੈ ਜਾਓ, ਚੁੰਨੀ ਵਗੈਰਾ ਲੈ ਜਾਓ, ਫਿਰ ਜਿਹੜੀ ਆਪਦੇ ਜੋੜਾ ਜੁੱਤੀ ਆ ਉਹ ਸਾਡੇ ਕੋਲ ਲਾਹ ਕੇ ਜਾਣਾ ਤਾਂ ਸਾਡੇ ਕੋਲ ਇੱਥੇ ਲਾਹ ਕੇ ਜਾ ਸਕਦੇ ਹੋ। ਦੁਕਾਨਾਂ ਵਾਲੇ ਆਪਦੇ ਕੋਲੇ ਧਰਾ ਲੈਂਦੇ ਹੁੰਦੇ ਆ।
Serial Pharma Banda.
ਤੇ ਆਹ ਇੱਧਰ ਗੋਲੇ ਤੇ ਚੀਨੇ ਤੜ ਰੱਖਿਆ ਟੋਕਰੀਆਂ ਦੇ ਵਿੱਚ। ਇੱਕ ਟੋਕਰੀ ਉਧਰ ਪਈ ਆ ਤੇ ਇੱਕ ਟੋਕਰੀ ਇੱਧਰਲੇ ਪਾਸੇ ਪਈ ਆ। ਠੀਕ ਆ ਬਾਈ। ਕਬੂਤਰ ਮਤਲਬ ਮੰਦਿਰ ਮੇਂ ਚੜ੍ਹਤੇ ਹੈ? ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਇਹ ਆ ਮੇਨ ਜਗ੍ਹਾ। ਹਾਂ, ਤੇ ਇਧਰਲੇ ਪਾਸੇ ਅਸਾਮ ਦੇ ਵਿੱਚ, ਗੁਹਾਟੀ ਦੇ ਵਿੱਚ, ਕੀ ਤੁਸੀਂ ਪੂਰੇ ਅਸਾਮ ਜਾਂ ਫਿਰ ਪੂਰੇ ਇੰਡੀਆ ਦੇ ਵਿੱਚ ਕਹਿ ਲਓ, ਬਹੁਤ ਮਸ਼ਹੂਰ ਥਾਂ ਹੈ ਤੇ ਜਿਹੜੀ ਮੰਦਿਰ ਦੀ ਮਾਨਤਾ ਉਹ ਬਹੁਤ ਹੀ ਜ਼ਿਆਦਾ ਵੱਡੀ ਆ। ਭਾਵੇਂ ਇੱਥੇ ਜਿਵੇਂ ਉਧਰਲੇ ਪਾਸੇ ਤੁਹਾਨੂੰ ਕਬੂਤਰ ਜਾਂ ਫਿਰ ਪਿੱਛੇ ਬੈਠੇ ਦੇਖੇ ਸੀ ਨਾ, ਤੇ ਕਬੂਤਰ ਟੋਕਰੀਆਂ 'ਚ ਰੱਖੀ ਬੈਠੇ ਸੀ। ਕਬੂਤਰ ਇੱਥੇ ਚੜ੍ਹਦੇ ਆ ਤੇ ਕਬੂਤਰ ਦੀ ਅੱਜ ਵੀ ਇਸ ਮੰਦਿਰ ਦੇ ਵਿੱਚ ਬਲੀ ਦਿੱਤੀ ਜਾਂਦੀ ਹੈ। ਤੇ ਬਾਕੀ ਹੋਰ ਬਲੀਆਂ ਜਾਂ ਫਿਰ ਜਿਵੇਂ ਬੱਕਰੀਆਂ ਵਗੈਰਾ ਫਿਰਦੀਆਂ ਸੀ ਹਨਾ, ਉਹ ਦੇਖੋ ਹੋ ਬਾਈ ਨੇ ਜੋੜਾ ਫੜਿਆ ਤੇ ਉੱਥੇ ਚਾੜਤਾ। ਥੱਲੜਲੇ ਪਾਸੇ ਚੱਲਦੇ ਆਪਾਂ, ਤੁਹਾਨੂੰ ਥੱਲੜਲੇ ਪਾਸੇ ਚੱਲ ਕੇ ਦਿਖਾਉਂਦੇ ਆ। ਇਧਰਲੇ ਪਾਸੇ ਆ ਦੇਖੋ, ਇੱਥੇ ਆਮ ਹੀ ਤੁਹਾਨੂੰ ਬਹੁਤ ਸਾਰੀਆਂ ਮਿਲਣਗੀਆਂ, ਬੱਕਰੀਆਂ ਬੈਠੀਆਂ ਨੇ, ਛੋਟੇ ਛੋਟੇ ਮੇਮਣੇ ਜਿਹੇ ਵਿਚਾਰੇ, ਤੇ ਕਬੂਤਰ ਬਹੁਤ ਜ਼ਿਆਦੇ ਆ। ਕਬੂਤਰ ਲੋਕ ਚੜ੍ਹ ਕੇ ਵੀ ਜਾਂਦੇ ਆ, ਇਕੱਲੀ ਐ ਨਹੀਂ ਹੈਗਾ ਵੀ ਬਲੀ ਦਿੰਦੇ ਆ, ਤੇ ਚੜ੍ਹ ਕੇ ਵੀ ਬਹੁਤ ਲੋਕ ਜਾਂਦੇ ਆ ਇੱਥੇ ਕਬੂਤਰ। ਇਹ ਵੱਡੀ ਮਾਨਤਾ ਇੱਥੇ ਮੰਦਿਰ ਦੇ ਬਾਰੇ ਵੀ ਕਬੂਤਰ ਚਾੜੋਗੇ ਜਾਂ ਬੱਕਰੀ ਚਾੜੋਗੇ ਹਨਾ, ਵੀ ਭਾਈ ਜਿਹੜੀ ਤੁਹਾਡੀ ਸੁੱਖ ਆ ਉਹ ਪੂਰੀ ਹੋ ਜੂ। ਐਂ ਦਾ ਬਣਿਆ ਹੋਇਆ ਸਾਰਾ ਮੰਦਿਰ, ਇਹ ਬਹੁਤ ਪੁਰਾਣਾ ਬਣਿਆ ਹੋਇਆ ਮੰਦਿਰ ਆ। ਮੰਦਿਰ ਦੇ ਵਿੱਚ ਜਦੋਂ ਫੋਟੋ ਖਿਚਾਉਣੀ ਆ ਤਾਂ ਇਹ ਸਭ ਤੋਂ ਬਿਜੀ ਸਪੌਟ ਏਰੀਆ ਚੱਲ ਰਿਹਾ ਹੈਗਾ, ਤੇ ਇੱਥੇ ਖੜ ਕੇ ਕਿਉਂਕਿ ਵਿਊ ਵਧੀਆ ਆਉਂਦਾ ਫੋਟੋ ਖਿਚਾਉਣ ਨੂੰ, ਤਾਂ ਕਰਕੇ ਸਭ ਤੋਂ ਜਿਹੜੀ ਬਿਜੀ ਜਗ੍ਹਾ ਉਹ ਇੱਥੇ ਆ। ਹੁਣ ਆਪਾਂ ਵੀ ਉਡੀਕ ਰਹੇ ਹਾਂਗੇ ਵੀ ਜੇ ਵਾਰੀ ਮਿਲ ਜੇ ਤਾਂ ਫਟਾਫਟ ਆਪਾਂ ਵੀ ਫੋਟੋ ਕਰਾ ਲਈਏ, ਤੇ ਪਰ ਕੰਮ ਔਖਾ ਹੀ ਲੱਗ ਰਿਹਾ ਵਾਰੀ ਵਾਲਾ ਤਾਂ ਇੱਥੇ। ਫੋਨ ਸੇ ਤਾਂ ਖਿੱਚ ਲਈ ਹੈ ਮੈਨੇ, ਤੇ ਜੇ ਫੋਟੋ ਫੋਨ ਤੋਂ ਨਹੀਂ ਖਿਚਾਉਣੀ, ਕੈਮਰੇ ਨਾਲ ਖਿਚਾਉਣੀ ਆ ਤਾਂ ਬਾਈ ਵਰਗੇ ਇੱਥੇ ਹਾਜ਼ਰ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰਲੇ ਪਾਸੇ। ਬਸ ਮੰਦਿਰ ਦੇ ਵਿੱਚ ਆਪਾਂ ਇੰਨਾ ਹੀ ਸੀਗਾ, ਜਿਹੜਾ ਮੇਨ ਦਰਸ਼ਨ ਮੇਲਾ ਉਹ ਇੱਥੇ ਪਾਸੇ ਹੈਗਾ, ਇਹ ਮੇਨ ਜਿਹੜਾ ਟੈਂਪਲ ਬਣਿਆ ਹੋਇਆ। ਪਰਾਂ ਬਾਕੀ ਹੋਰ ਮੰਦਰਾਂ ਤੇ ਇਹਨਾਂ ਕੀ ਮੰਦਿਰ ਦਾ ਗਲਿਆਰਾ ਬਣਿਆ ਹੋਇਆ। ਬੂਟ ਆਪਾਂ ਓਪਨ ਦੇ ਵਿੱਚ ਹੀ ਲਾ ਕੇ ਆਏ ਹੋਏ ਆ, ਇਹ ਨਹੀਂ ਪਤਾ ਵੀ ਹੁਣ ਉਹ ਬਸ ਉਹੀ ਗੱਲ ਹੋ ਜੇ ਵੀ ਖਾਧਾ ਪੀਤਾ ਲਾਹੇ ਦਾ ਹੋ ਜੇ ਕਿਤੇ, ਕਿਉਂਕਿ ਬੂਟ ਬਾਹਰੇ ਖੁੱਲੇ ਦੇ ਵਿੱਚ ਹੀ ਲਾਹੇ ਹੋਏ ਆ। ਪਏ ਆ ਉਹ ਬਾਈ, ਬਚਤ ਹੈ, ਬਚਤ ਹੈ, ਬਚਤ ਹੈ, ਪਏ ਆ ਬੂਟ ਬਾਈ ਹਜੇ। ਤੇ ਮੰਦਿਰ ਦੇ ਹੁਣ ਬਾਹਰੇ ਬਾਹਰ ਨਿਕਲੇ, ਜਿਵੇਂ ਛਾਂ ਜੀ ਦੇ ਵਿੱਚ ਆਇਆ ਨਾ ਬਾਈ, ਸਾਹ 'ਚ ਸਾਹ ਆਇਆ ਮਾੜਾ ਜਿਹਾ। ਅੰਦਰ ਇੱਕ ਤਾਂ ਖੜਨ ਨੂੰ ਥਾਂ ਘੱਟ ਸੀਗੀ, ਬਾਕੀ ਜਗ੍ਹਾ ਤੇ ਧੁੱਪ ਸੀ ਤੇ ਤਪਸ਼ ਪੈ ਰਹੀ ਸੀ ਫਰਸ਼ ਦੀ, ਤੇ ਲਾ ਵੀਰੇ ਲੰਘ ਜਾ, ਉਹਦੇ ਕਰਕੇ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਸੀ। ਤੇ ਹੁਣ ਇੱਥੇ ਰੁਕਦੇ ਆ ਪੰਜ ਮਿੰਟ, ਆਪਾਂ ਮਾੜਾ ਮੋਟਾ ਪਾਣੀ ਪੂਣੀ ਪੀਂਦੇ ਆ ਤੇ ਫੇਰ ਚੱਲਦੇ ਆ। ਲੈ ਵੀਰੇ side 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 side
Side side side.
ਜ਼ਿਆਦਾ ਭੀੜ ਹੋਣ ਦਾ ਕਾਰਨ ਇਹ ਸੀ ਵੀ ਇੱਕ ਤਾਂ ਇੱਥੋਂ ਪਦ ਯਾਤਰਾ ਯਾਨੀ ਕਿ ਤੁਰ ਕੇ ਆਏ ਸੀਗੇ ਲੋਕ, ਤੇ ਇੱਕ ਯਾਤਰਾ ਆਈ ਸੀ, ਤੇ ਦੂਜਾ ਅੱਜ ਹੈਗੀ ਆ ਜੀ ਮਹਾ ਅਸ਼ਟਮੀ ਅੱਜ, ਉਹਦੇ ਕਰਕੇ ਜ਼ਿਆਦਾ ਕਰਾਊਡ ਸੀ। ਸੋ ਹੁਣ ਇੱਥੇ ਚਾਹ ਪਾਣੀ ਛਕ ਲਈਏ ਆਪਾਂ, ਤੇ ਚਾਹ ਛਕਦੇ ਆ ਪਹਿਲਾਂ ਬਾਈ ਹੋਰਾਂ ਤੋਂ, ਤੇ ਫੇਰ ਦੇਖਦੇ ਆ ਬਾਕੀ ਦਾ ਮਾਹੌਲ ਕਿਵੇਂ ਦਾ। ਤਾਂ ਚਾय ਲਗਾ ਦੇਣਾ ਇੱਕ ਚਾय। ਹਾਂਜੀ ਹਾਂ, ਅੱਛਾ ਤਿਆਰ ਹੈ।
ਕਿਆ ਹਾਂ ਬਾਈ, ਵੱਡੇ ਪਤੀਲੇ 'ਚ ਹੀ ਰੱਖੀ ਬੈਠਾ ਚਾਹ ਇਧਰ। ਠੀਕ ਆ ਬਾਈ। ਹਾਂਜੀ ਹਾਂਜੀ ਹਾਂਜੀ। ਚੱਕ ਵੀਰੇ ਚਾਹ। ਚਾਹ ਪਾਣੀ ਛਕ ਲਿਆ ਤੇ ਚਾਹ ਦੇ ਨਾਲ ਖਾ ਕੇ ਕਚੌਰੀ ਗਰਮ ਗਰਮ, ਤੇ ਆ ਗਏ ਆਪਾਂ ਦੁਬਾਰੇ ਵਾਪਸ ਇੱਧਰਲੇ ਪਾਸੇ। ਹੁਣ ਆਪਾਂ ਚੱਕਦੇ ਹਾਂ ਮੋਟਰਸਾਈਕਲ। ਮੋਟਰਸਾਈਕਲ ਚੱਕ ਕੇ ਇੱਥੇ ਇੱਕ ਹੋਰ ਸਭ ਤੋਂ ਵੱਧ ਮਸ਼ਹੂਰ ਥਾਂ ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਹੁਣ ਇੱਕ ਵੀਡੀਓ ਬਣਾਵਾਂਗੇ ਆਪਾਂ ਪੂਰੇ ਦਿਨ ਦੀ। ਕਿੱਧਰੋਂ ਜੇ ਗਿਆ ਤੇ ਅੱਜ ਆਪਾਂ ਪੂਰੇ ਦਿਨ ਦੀ ਇੱਕ ਵੀਡੀਓ ਬਣਾਵਾਂਗੇ। ਇਸ ਵੀਡੀਓ ਦੇ ਵਿੱਚ ਹੁਣ ਇੱਕ ਤਾਂ ਤੁਹਾਨੂੰ ਦੁਨੀਆ ਦਾ ਸਭ ਤੋਂ ਛੋਟਾ ਨਦੀ ਦੇ ਵਿੱਚ ਵਸਦਾ ਆਈਲੈਂਡ ਆ ਇੱਕ, ਉਹ ਦਿਖਾ ਕੇ ਲੈ ਕੇ ਆਉਣਾ ਵੀ ਤੁਸੀਂ ਇਹ ਸੋਚਿਆ ਹੋਊਗਾ ਨਾ ਵੀ ਕਿੱਡਾ ਕੁ ਵੱਡਾ ਹੋਊਗਾ। ਐਂ ਕਹ ਲਓ ਜਿਵੇਂ ਸਾਡੇ ਸਾਡੇ ਨਾਲ ਨਾ ਪਿੰਡ ਲੱਗਦਾ ਜੈਦ, ਤੇ ਬਹੁਤ ਛੋਟਾ ਪਿੰਡ ਆ। ਜਦੋਂ ਆਪਣੇ ਪੰਜਾਬ ਦੇ ਵਿੱਚ ਕੋਈ ਛੋਟਾ ਪਿੰਡ ਹੁੰਦਾ, ਆਪਾਂ ਕਹਿੰਦੇ ਨੇ ਵੀ ਚਿੜੀ ਦੇ ਪੰਜ ਜਿੱਡਾ ਦਾ ਪਿੰਡ ਆ, ਤੇ ਉਵੇਂ ਹੈਗਾ, ਬਹੁਤ ਛੋਟਾ ਆਈਲੈਂਡ ਆ। ਉਹਦੇ ਉੱਤੇ ਵੀ ਖੈਰ ਮੰਦਿਰ ਬਣਿਆ ਹੋਇਆ, ਫੈਰੀ ਲੈ ਕੇ ਜਾਣਾ ਪੈਂਦਾ ਤੇ ਕਿਸ਼ਤੀ ਇਹਨੂੰ ਕਿਸ਼ਤੀ ਜੀ ਲੈ ਕੇ ਜਾਣਾ ਪੈਂਦਾ। ਹੁਣ ਆਪਾਂ ਚੱਲਾਂਗੇ ਉਧਰਲੇ ਪਾਸੇ ਨੂੰ ਤੇ ਫੇਰ ਸ਼ਾਮ ਨੂੰ ਅੱਜ ਤੁਹਾਨੂੰ, ਕਿਉਂਕਿ ਜਿਹੜਾ ਗੁਹਾਟੀ ਹੈਗਾ, ਗੁਹਾਟੀ ਟਰਾਂਸਪੋਰਟ ਦੇ ਵਿੱਚ ਗੜ੍ਹਤਾ ਹੈ ਤੇ ਇੱਥੇ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਸੋ, ਜਿਵੇਂ ਹੁਣ ਵੀਹ ਹਜ਼ਾਰ ਆਪਾਂ ਨੂੰ ਪਤਾ ਅਸਾਮ ਦੇ ਵਿੱਚ ਪੰਜਾਬੀ ਰਹਿੰਦੇ ਆ ਟੋਟਲ, ਤੇ ਪਰ ਉਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਜਿਹੜੇ ਉਹ ਗੁਹਾਟੀ ਦੇ ਵਿੱਚ ਰਹਿੰਦੇ ਆ। ਵੱਡਾ ਕੰਮ ਸਾਰਿਆਂ ਨਾਲੋਂ ਵੱਡਾ ਇੱਥੇ ਟਰਾਂਸਪੋਰਟ ਦਾ, ਉਹ ਦੱਸਾਂਗੇ ਸਾਰਾ ਕੁਝ ਵੀ ਕਿਵੇਂ ਪੰਜਾਬੀ ਇੱਥੇ ਆਏ, ਕਿਉਂਕਿ ਜਦੋਂ ਪੰਜਾਬੀਆਂ ਦਾ ਇੱਥੇ ਆਉਣ ਹੋਇਆ ਸੀ ਨਾ, ਇਹ ਨਹੀਂ ਹੈਗਾ ਵੀ ਬਾਅਦ ਚ ਆਇਆ ਵੀ ਟਰਾਂਸਪੋਰਟ ਕਰਕੇ ਆਇਆ। ਬ੍ਰਿਟਿਸ਼ ਟਾਈਮ ਦੇ ਉੱਤੇ ਜਦੋਂ ਇੱਥੇ ਟੀ ਦੀ ਪਲਾਂਟੇਸ਼ਨ ਕੀਤੀ ਗਈ ਸੀ ਨਾ, ਯਾਨੀ ਕਿ ਪੂਰੇ ਅਸਾਮ ਦੇ ਵਿੱਚ, ਗੁਹਾਟੀ ਦੀ ਨਹੀਂ ਗੱਲ ਕਰ ਰਿਹਾ ਮੈਂ, ਅਸਾਮ ਦੇ ਵਿੱਚ ਜਦੋਂ ਚਾਹਾਂ ਦੇ ਬਾਗਾਂ ਨੂੰ ਲਾਉਣਾ ਸੀ ਤਾਂ ਫਿਰ ਉਹਨਾਂ ਨੇ ਲੱਭਿਆ ਵੀ ਖੇਤੀ ਵਾਲੇ ਬੰਦੇ ਚਾਹੀਦੇ ਆਪਾਂ ਕੋਈ ਜਿਹੜੇ ਸੰਭਾਲ ਸਕਣ। ਉਹ ਟਾਈਮ ਦੇ ਵਿੱਚ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੇ ਸਭ ਤੋਂ ਪਹਿਲੇ ਪੰਜਾਬੀ ਆ ਉਹ ਇੱਥੇ ਅਸਾਮ ਦੇ ਵਿੱਚ ਆਏ ਸੀ। ਤੇ ਫਿਰ ਇਹ ਤੋਂ ਬਾਅਦ ਜਦੋਂ ਰੇਲਵੇ ਲਾਈਨ ਵਿਛੀ ਆ ਫੇਰ ਆਏ, ਫਿਰ ਪਾਰਟੀਸ਼ਨ ਤੋਂ ਬਾਅਦ ਆਏ, ਤੇ ਫਿਰ ਨਾਲ ਫੌਜ ਦੇ ਵਿੱਚ ਤਾਂ ਆਈ ਗਏ ਹਨਾ, ਬ੍ਰਿਟਿਸ਼ ਆਰਮੀ ਦੇ ਵਿੱਚ ਵੀ ਸੀ, ਤੇ ਬਾਅਦ ਦੇ ਵਿੱਚ ਤਾਂ ਚਲੋ ਆਉਣਾ ਹੀ ਆਉਣਾ ਸੀ ਜਿਨ੍ਹਾਂ ਨੇ ਫੌਜ ਦੇ ਵਿੱਚ ਆਪਦੀ ਸੇਵਾ ਨਿਭਾਈ। ਤੇ ਫਿਰ ਤਾਂ ਟਰਾਂਸਪੋਰਟ ਵਾਲਾ ਤਾਂ ਖੈਰ ਵੱਡਾ ਹੰਭਲਾ ਮਾਰਿਆ, ਕਿਉਂਕਿ ਕਿਸੇ ਟਾ ਕੋਈ ਟਾਈਮ ਹੁੰਦਾ ਸੀ ਜਦੋਂ ਪੰਜਾਬੀਆਂ ਦਾ ਟਰਾਂਸਪੋਰਟ ਤੇ ਰਾਜ ਹੁੰਦਾ ਸੀ। ਐਵੇਂ ਹੌਲੀ ਹੌਲੀ ਪ੍ਰਵਾਸ ਇੱਧਰਲੇ ਪਾਸੇ ਚੱਲਦਾ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਇੱਥੇ ਰਹਿੰਦੇ ਆ ਅਸਾਮ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਕਈ ਪਿੰਡ ਆ ਗਏ, ਉਹ ਤੁਹਾਨੂੰ ਪਿੰਡ ਵੀ ਦਿਖਾਵਾਂਗੇ, ਸਾਰੇ ਪਿੰਡ ਕਿਵੇਂ ਪੰਜਾਬੀਆਂ ਦੇ ਵਸਦੇ ਆ ਇੱਥੇ। ਤੇ ਫਿਲਹਾਲ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੁਣ ਪਹਿਲਾਂ ਚੱਲਦੇ ਆਂਗੇ ਵਾਪਸ ਬ੍ਰਹਮਪੁੱਤਰ ਦਰਿਆ ਦੇ ਕੰਢੇ ਤੇ, ਜਿਹੜੇ ਪਾਸੇ ਆਪਾਂ ਤੁਹਾਨੂੰ ਫੈਂਸੀ ਬਾਜ਼ਾਰ ਦਿਖਾਇਆ ਸੀ ਨਾ, ਉਹ ਫੈਂਸੀ ਬਾਜ਼ਾਰ ਦੇ ਨਾਲ ਉੱਥੋਂ ਨੇੜੇ ਜੇ ਚੱਲਦੀਆਂ ਨੇ ਬੋਟ, ਫੈਰੀ ਉੱਥੋਂ ਫੜਦੇ ਆ ਤੇ ਫਿਰ ਚੱਲਾਂਗੇ ਆਪਾਂ ਬਾਜ਼ਾਰ ਵਾਲੇ, ਫਿਰ ਚੱਲਾਂਗੇ ਆਪਾਂ ਆਈਲੈਂਡ ਵਾਲੇ ਪਾਸੇ ਨੂੰ। ਸਾਰਾ ਗੁਹਾਟੀ ਸ਼ਹਿਰ ਆਪਾਂ ਘੁੰਮ ਲਿਆ ਸੀ ਤੇ ਘੁੰਮਣ ਤੋਂ ਬਾਅਦ ਅੱਜ ਜਦੋਂ ਹੁਣ ਵੀਡੀਓ ਨੂੰ ਐਕਸਪੋਰਟ ਕਰ ਰਹੇ ਹਾਂ, ਡਾਟਾ ਇਕੱਠਾ ਕਰਨ ਲੱਗਦੇ ਹਾਂ, ਕਿਉਂਕਿ ਆਪਣੀ ਆਦਤ ਆ ਜਦੋਂ ਆਪਾਂ ਵੀਡੀਓ ਨੂੰ ਐਡਿਟ ਕਰਨਾ ਹੁੰਦਾ ਹਨਾ, ਉਸੇ ਦਿਨ ਹੀ ਆਪਾਂ ਸ਼ਾਮ ਨੂੰ ਡਾਟਾ ਜਿਹੜਾ ਉਹ ਮੋਬਾਈਲ ਦੇ ਵਿੱਚ ਟਰਾਂਸਫਰ ਕਰਦੇ ਹਾਂ। ਮੋਬਾਈਲ ਦੀ ਵੀ ਸਟੋਰੇਜ ਘੱਟ ਆ ਤੇ ਨਾ ਹੀ ਆਪਣੇ ਕੋਲ ਕੋਈ ਬਹੁਤਾ ਵੱਡਾ ਬੈਕਅਪ ਡਿਵਾਈਸ ਉਹ ਲੈ ਕੇ ਆਪਾਂ ਚੱਲਦੇ ਹੁੰਦੇ ਹਾਂ। ਇਸ ਵਕਤ ਆਪਾਂ ਤੁਹਾਨੂੰ ਇੰਨਾ ਦੱਸ ਦਈਏ ਵੀ ਆਪਾਂ ਨਾਗਾਲੈਂਡ ਦੇ ਵਿੱਚ ਪਹੁੰਚ ਗਏ ਤੇ ਅੱਜ ਹੁਣ ਇੱਥੇ ਜਦੋਂ ਫਾਈਲਾਂ ਟਰਾਂਸਫਰ ਕਰਨ ਲੱਗਿਆ ਨਾ, ਤਾਂ ਫਾਈਲਾਂ ਟਰਾਂਸਫਰ ਕਰਦੇ ਕਰਦੇ ਪਤਾ ਲੱਗਿਆ ਵੀ ਬਾਈ ਜੀ ਜਦੋਂ ਆਪਾਂ ਕਾਮਾਖਿਆ ਦੇਵੀ ਟੈਂਪਲ ਤੋਂ ਚੱਲੇ ਆ ਉੱਥੇ ਕਿਉਂਕਿ ਬੈਟਰੀ ਲੋ ਹੋ ਗਈ ਸੀ ਕੈਮਰੇ ਦੀ, ਤਾਂ ਬੈਟਰੀ ਚੇਂਜ ਕੀਤੀ ਆ। ਹੁਣ ਉਹ ਬੈਟਰੀ ਚੇਂਜ ਕਰਨ ਦੇ ਨਾਲ, ਬੈਟਰੀ ਬਦਲਣ ਦੇ ਨਾਲ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਇਹਦੇ ਨਾਲ। ਇਹ ਤੋਂ ਬਾਅਦ ਜਿੰਨੀਆਂ ਵੀ ਉਸ ਦਿਨ ਦੀਆਂ ਰਿਕਾਰਡ ਕੀਤੀਆਂ ਹੋਈਆਂ, ਕੁਛ ਕੁ ਅਗਲੇ ਦਿਨ ਦੀਆਂ ਵੀ ਹੁਣ ਮੈਂ ਚੈੱਕ ਕੀਤੀਆਂ ਨੇ, ਜਿਹੜੀ ਵੀਡੀਓਜ਼ ਫਾਈਲ ਸੀਗੀਆਂ, ਪਤਾ ਨਹੀਂ ਉਹਨਾਂ ਨੂੰ ਕੀ ਹੋ ਰੱਖਿਆ, ਨਾ ਉਹ ਚੱਲ ਰਹੀਆਂ ਨੇ। ਤੇ ਬੈਕਅਪ ਲੈਣ ਦਾ ਮੈਂ ਤਾਂ ਨਹੀਂ ਟਰਾਈ ਕਰ ਸਕਦਾ ਕਿਉਂਕਿ ਇਹਦੇ ਵਿੱਚ ਜਿਹੜਾ ਕੈਮਰੇ ਦੇ ਵਿੱਚ ਮੈਮਰੀ ਕਾਰਡ ਪਾਇਆ ਹੋਇਆ, ਇਹਦੇ ਵਿੱਚ ਹੋਰ ਡੇਟਾ ਬਹੁਤ ਜ਼ਿਆਦਾ ਆ। ਸੋ ਆਪਣੇ ਕੋਲ ਹੁਣ ਇੱਥੇ ਕੋਈ ਸਟੋਰੇਜ ਡਿਵਾਈਸ ਹੈ ਨਹੀਂ ਜਿਹਦੇ ਵਿੱਚ ਆਪਾਂ ਬਾਕੀ ਦਾ ਡੇਟਾ ਟਰਾਂਸਫਰ ਕਰ ਲਈਏ ਤੇ ਇਸ ਜਿਹੜਾ ਇੱਥੋਂ ਦਾ ਜਿਹੜਾ ਡੇਟਾ ਸੀ ਗੁਹਾਟੀ ਸ਼ਹਿਰ ਦਾ, ਉਹ ਆਪਾਂ ਬੈਕਅਪ ਕਰਨ ਲਈ ਟਰਾਈ ਕਰ ਲਈਏ। ਸੋ ਉਹਦੇ ਲਈ ਮਾਫੀ ਹੈ ਕਿਉਂਕਿ ਜਿੰਨਾ ਵੀ ਸਾਰਾ ਇਹ ਡੇਟਾ ਸੀ, ਭਾਵੇਂ ਉੱਥੇ ਆਪਾਂ ਤੁਹਾਨੂੰ ਦੁਰਗਾ ਪੂਜਾ ਦਿਖਾਈ ਸੀ, ਦੁਰਗਾ ਪੂਜਾ ਜਿਵੇਂ ਆਪਾਂ ਨੂੰ ਪਤਾ ਹਨਾ, ਉੱਦਾਂ ਪੱਛਮੀ ਬੰਗਾਲ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ, ਪਰ ਜਿੰਨਾ ਵੀ ਅਸਾਮ ਦਾ ਇਹ ਏਰੀਆ ਹੈਗਾ, ਇੱਧਰਲੇ ਪਾਸੇ ਵੀ ਸਾਰੀ ਜਿਹੜੀ ਉਹ ਦੁਰਗਾ ਪੂਜਾ ਨੂੰ ਇਹ ਵੱਡੇ ਪੱਧਰ ਤੇ ਸੈਲੀਬ੍ਰੇਟ ਕਰਦੇ ਆ। ਅੱਗੇ ਤੁਹਾਨੂੰ ਜ਼ਰੂਰ ਥੋੜ੍ਹਾ ਜਿਹਾ ਕਲਿੱਪ ਮਿਲਣਗੇ, ਪਰ ਜਿਹੜੀ ਮੇਨ ਦੁਰਗਾ ਪੂਜਾ ਦੀ ਕਵਰੇਜ ਆ ਉਹ ਆਪਾਂ ਗੁਹਾਟੀ ਸ਼ਹਿਰ ਦੇ ਵਿੱਚ ਕੀਤੀ ਸੀ। ਬਹੁਤ ਸਾਰੇ ਸੱਜਣ ਮਿੱਤਰ ਸੀ ਜਿਹੜੇ ਮਿਲਣ ਆਏ ਜਾਂ ਜਿਨ੍ਹਾਂ ਦੇ ਘਰੇ ਆਪਾਂ ਗਏ ਆ, ਉਹਨਾਂ ਦੇ ਨਾਲ ਵੀਡੀਓ ਰਿਕਾਰਡ ਕੀਤੀਆਂ ਹੋਈਆਂ ਸੀ ਤੇ ਬਾਕੀ ਸਾਰਾ ਕਿਵੇਂ ਇੱਥੇ ਪੰਜਾਬੀ ਵੱਸਦੇ ਆ, ਉਹ ਸਾਰੀਆਂ ਵੀਡੀਓ ਰਿਕਾਰਡ ਕੀਤੀਆਂ ਹੋਈਆਂ ਸੀ ਆਪਾਂ ਗੁਹਾਟੀ ਸ਼ਹਿਰ ਦੀਆਂ। ਉਹ ਸਾਰੀਆਂ ਜਿਹੜੀਆਂ ਫਾਈਲਾਂ ਕਰਪਟ ਹੋ ਗਈਆਂ, ਹੁਣ ਸਾਰਿਆਂ ਤੋਂ ਮੈਂ ਮਾਫੀ ਮੰਗ ਸਕਦਾ ਤੇ ਕਿਉਂਕਿ ਉਹ ਇਸ਼ੂ ਮੈਨੂੰ ਨਹੀਂ ਪਤਾ ਫਿਕਸ ਹੋਊ ਜਾਂ ਨਹੀਂ ਹੋ, ਹਜੇ ਵੀ ਮੈਂ ਲੱਗਿਆ ਪਿਆ ਇਸ ਤੇ। ਜੇ ਤਾਂ ਉਹ ਇਸ਼ੂ ਫਿਕਸ ਹੋ ਗਿਆ ਹੋਇਆ, ਫਾਈਲਾਂ ਸਹੀ ਚੱਲ ਪਈਆਂ, ਵੀਡੀਓ ਸਹੀ ਪਲੇ ਹੋ ਗਈ ਤਾਂ ਤਾਂ ਤੁਸੀਂ ਦੇਖੋਗੇ ਉਹ ਸਾਰੀਆਂ ਵੀਡੀਓਜ਼, ਨਹੀਂ ਫਿਰ ਮੇਰੀ ਇਹ ਵੀਡੀਓ ਦੇਖ ਰਹੇ ਹੋ ਤੇ ਮੇਰੇ ਵੱਲੋਂ ਸਾਰਿਆਂ ਨੂੰ ਤਹਿ ਦਿਲੋਂ ਮਾਫੀ ਆ, ਕਿਉਂਕਿ ਜਿੰਨੀਆਂ ਵੀ ਇਹ ਫਾਈਲਾਂ ਸੀ ਸਾਰੀਆਂ, ਉਹ ਸਾਰੀਆਂ ਦੀਆਂ ਸਾਰੀਆਂ ਖਰਾਬ ਹੋ ਗਈਆਂ ਤੇ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਗੁਹਾਟੀ ਸ਼ਹਿਰ ਤੋਂ ਜਿਹੜਾ ਸਿੱਧਾ ਵਲੌਗ ਉਹ ਅਗਲਾ ਸ਼ੁਰੂ ਕਰਾਂ। ਜੇਕਰ ਕੋਈ ਇਸ਼ੂ ਆਇਆ ਤਾਂ ਆਪਾਂ ਤੁਹਾਨੂੰ ਦੱਸੀਏ। ਅੱਗੇ ਤੋਂ ਥੋੜ੍ਹੇ ਜਿਹੇ ਸਿਆਣੇ ਹੋ ਗਏ ਇਸ ਚੀਜ਼ ਦੇ ਨਾਲ ਕਿ ਜਿਹੜਾ ਡੇਟਾ ਗਾ ਕੋਈ ਨਾ ਕੋਈ ਉੱਦਾਂ ਡਿਵਾਈਸ, ਖੈਰ ਉੱਦਾਂ ਤਾਂ ਹੁਣ ਜਾ ਕੇ ਆਪਾਂ ਮੋਬਾਈਲ ਬਦਲਣਾ ਹੀ ਆ, ਵੱਡੀ ਸਟੋਰੇਜ ਵਾਲਾ ਮੋਬਾਈਲ ਲੈਣਾ ਹੈ ਨਾ, ਤੇ ਬਾਕੀ ਫਿਰ ਵੀ ਨਾਲ ਆਪਾਂ ਕੋਈ ਨਾ ਕੋਈ ਜਿਹੜਾ ਬੈਕਅਪ ਡੇਟਾ ਹੁੰਦੀਆਂ ਡਿਵਾਈਸ ਆਉਂਦੇ ਹੈਗੇ, ਉਹ ਕੋਈ ਨਾ ਕੋਈ ਰੱਖਿਆ ਕਰਾਂਗੇ ਤਾਂ ਕਿ ਜਦੋਂ ਆਪਾਂ ਡੇਟਾ ਟਰਾਂਸਫਰ ਕਰਦੇ ਹਾਂ ਤੇ ਆਪਾਂ ਨੂੰ ਨਾਲ ਦੀ ਨਾਲ ਪਤਾ ਲੱਗ ਜਾਇਆ ਕਰੇ ਵੀ ਸਾਰੀਆਂ ਫਾਈਲਾਂ ਸਹੀ ਆ, ਆਵਾਜ਼ ਵਗੈਰਾ ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ। ਕਿਉਂਕਿ ਪਿਛਲੇ ਦਿਨ ਇਹ ਵੀ ਹੋਇਆ ਕਿ ਇੱਕ ਵੀਡੀਓ ਦੇ ਵਿੱਚ ਮਾਈਕ ਲਾਉਣਾ ਮੈਂ ਭੁੱਲ ਗਿਆ ਸੀ ਤੇ ਉਹਦੇ ਵਿੱਚ ਆਵਾਜ਼ ਨਹੀਂ ਸੀ ਆ ਰਹੀ, ਫਿਰ ਉਹ ਮੈਨੂੰ ਇੱਦਾਂ ਹੀ ਅਪਲੋਡ ਕਰਨੀ ਪੈ ਗਈ ਵੀਡੀਓ। ਉਹਨਾਂ ਚੀਜ਼ਾਂ ਦਾ ਹੁਣ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ, ਧਿਆਨ ਰੱਖਾਂਗੇ। ਸੋ ਜੀ ਇੱਕ ਵਾਰੀ ਫੇਰ ਸਾਰੇ ਸੱਜਣਾ ਮਿੱਤਰਾਂ ਤੋਂ ਜਿਹੜੇ ਗੁਹਾਟੀ ਸ਼ਹਿਰ ਤੋਂ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਸੀ, ਉਹਨਾਂ ਤੋਂ ਮਾਫੀ ਹੈ। ਦੁਬਾਰਾ ਆਏ ਜਦੋਂ ਤਾਂ ਜ਼ਰੂਰ ਤੁਹਾਨੂੰ ਮਿਲ ਕੇ ਜਾਵਾਂਗੇ ਤੇ ਦੁਬਾਰਾ ਆਪਾਂ ਜਿਵੇਂ ਵੀਡੀਓ ਬਣਾਈ ਸੀ ਉੱਦਾਂ ਦੀ ਉੱਦਾਂ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਦੇ ਨਾਲ ਮਿਲਵਾਵਾਂਗੇ। ਸੋ ਇਹ ਸਾਰਾ ਗੁਹਾਟੀ ਸ਼ਹਿਰ ਦਾ ਸਫ਼ਰ ਸੀ। ਇਸ ਵਲੌਗ ਦੇ ਵਿੱਚ ਬਸ ਤੁਸੀਂ ਇਕੱਲਾ ਕਾਮਾਖਿਆ ਦੇਵੀ ਟੈਂਪਲ ਦੇ ਦਰਸ਼ਨ ਕੀਤੇ ਹੈਗੇ ਤੇ ਬਾਕੀ ਹੋਰ ਜਿੰਨਾ ਵੀ ਗੁਹਾਟੀ ਸਾਰਾ ਘੁੰਮਿਆ ਸੀ ਉਹ ਸਾਰੀਆਂ ਫਾਈਲਾਂ ਦੇ ਕਰਕੇ, ਉਹ ਸਾਰੀਆਂ ਫਾਈਲਾਂ ਖਰਾਬ ਹੋਣ ਦੇ ਕਰਕੇ ਉਹਦੇ ਲਈ ਫਿਰ ਤੋਂ ਮਾਫੀ ਹੈ ਜੀ। ਹੁਣ ਕੱਲ੍ਹ ਤੋਂ ਜਿਹੜਾ ਸਫ਼ਰ ਆ ਤੁਸੀਂ ਅੱਗੇ ਉਹ ਗੁਹਾਟੀ ਅਸਾਮ ਤੋਂ ਚੱਲ ਕੇ ਨਾਗਾਲੈਂਡ ਤੱਕ ਦਾ ਦੇਖੋਗੇ, ਪਰ ਰਾਹ ਦੇ ਵਿੱਚ ਬਹੁਤ ਸਾਰੀਆਂ ਦੇਖਣ ਵਾਲੀਆਂ ਥਾਵਾਂ ਨੇ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਂਦੇ ਆਏ ਹਾਂ। ਇੰਜੋਏ ਕਰੋਗੇ ਤੁਸੀਂ ਉਹਨਾਂ ਥਾਵਾਂ ਨੂੰ, ਵਧੀਆ ਥਾਵਾਂ ਨੇ, ਸ਼ਾਇਦ ਹਜੇ ਤੱਕ ਤੁਸੀਂ ਉਹ ਥਾਵਾਂ ਬਹੁਤੀਆਂ ਥਾਵਾਂ ਨਹੀਂ ਦੇਖੀਆਂ ਹੋਣਗੀਆਂ। ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਉਹ ਵਧੀਆ ਢੰਗ ਦੇ ਨਾਲ ਐਕਸਪਲੋਰ ਕਰਕੇ ਦਿਖਾਈਏ। ਮਿਲਦੇ ਆ ਕੱਲ੍ਹ ਆਪਾਂ ਨਵੇਂ ਵਲੌਗ ਦੇ ਨਾਲ। ਇਹ ਵਲੌਗ ਬਹੁਤਾ ਜ਼ਿਆਦਾ ਛੋਟਾ ਇਸੇ ਕਰਕੇ ਹੋ ਗਿਆ ਵੀ ਕੈਮਰਾ ਧੋਖਾ ਦੇ ਗਿਆ ਥੋੜ੍ਹਾ ਜਿਹਾ, ਇਹਨੂੰ ਵੀ ਅਪਡੇਟ ਕਰਨਾ ਪੈਣਾ, ਪਰ ਇਹਨੂੰ ਅਪਡੇਟ ਕਰਨ ਤੋਂ ਪਹਿਲਾਂ ਆਪਾਂ ਡਿਵਾਈਸ ਲਈਏ ਜਿਨ੍ਹਾਂ ਦੇ ਵਿੱਚ ਇਹਦਾ ਡਾਟਾ ਸਟੋਰ ਕੀਤਾ ਜਾ ਸਕੇ ਤੇ ਆਪਾਂ ਪਹਿਲਾਂ ਚੱਲ ਕੇ ਪਿੰਡ ਜਾ ਕੇ ਮੋਬਾਈਲ ਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮਿਲਦੇ ਹਾਂ ਕੱਲ੍ਹ ਆਪਾਂ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।